ਜ਼ਿੰਦਾਬਾਦ ਦੇ ਨਾਲ ਜੁੜ ਚੁੱਕੇ ਮੇਰੇ ਵੱਲੋਂ, ਜਾਣੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿਕਾਰ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰ ਰਿਹਾ ਵੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਔਰ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਆ, ਟੀਵੀਆਂ ਮੋਹਰੇ, ਰੇਡੀਓ ਮੋਹਰੇ, ਤੁਸੀਂ ਜ਼ਿੰਦਾਬਾਦ ਦੇ ਨਾਲ ਜੁੜੇ ਆ ਤੇ ਮੈਂ ਤੁਹਾਡਾ ਸਤਿਕਾਰ ਪਿਆਰ ਹੀ ਕਰਦਾ ਹਾਂ। ਤੇ ਖਾਸ ਕਰਕੇ ਆਪਾਂ ਅੱਜ ਦੀ ਹਲਕੀ ਫੁਲਕੀ ਜਿਹੀ ਗੱਲ ਕਰਨੀ ਆ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਸੁਖਬੀਰ ਬਾਦਲ ਸਾਹਿਬ ਨੂੰ ਜਿਹੜਾ ਸਪਸ਼ਟੀਕਰਨ ਦੇਣ ਲਈ ਅਕਾਲ ਤਖਤ ਤੇ ਸੱਦਿਆ ਸੀ, ਉਹਨਾਂ ਦੇ ਕੀ ਸਿੱਟੇ ਨਿਕਲੇ ਆ। ਮੇਰੇ ਨਾਲ ਮੇਰੇ ਬਹੁਤ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ ਮੇਰੇ ਨਾਲ ਜੁੜ ਚੁੱਕੇ ਨੇ। ਆਜੋ ਪਹਿਲਾਂ ਉਹਨਾਂ ਦਾ ਆਪਾਂ welcome ਕਰੀਏ ਤੇ ਉਹਨਾਂ ਨਾਲ ਕਰਾਂਗੇ ਹਲਕੀ ਫੁਲਕੀ ਗੱਲਬਾਤ। ਚੌਹਾਨ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਹਾਨ ਸਾਹਿਬ, ਠੀਕ ਠਾਕ ਹੋ?
ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ, ਮਿਹਰ।
ਖਾਸ ਖਾਸ ਕਰਕੇ ਜੇ ਸਿੱਖ ਉਸ ਮੁਲਕ 'ਚ ਬੈਠਾ ਜਾਂ ਖਾਸ ਕਰਕੇ ਜਿਹੜਾ ਸੱਤ ਸਮੁੰਦਰੋਂ ਪਾਰ ਵੀ ਅਸੀਂ ਉਸ ਧੁਰੇ ਨਾਲ ਜੁੜੇ ਹੋਏ ਆ, ਤੇ ਮੈਂ ਹਰੇਕ ਦੇ ਸੀਨੇ ਦੇ ਵਿੱਚ ਉਸ ਪੰਜਾਬ ਦੇ ਪ੍ਰਤੀ, ਖਾਸ ਕਰਕੇ ਸਿੱਖੀ ਦੇ ਪ੍ਰਤੀ, ਔਰ ਜੇ ਮੈਂ ਥੋੜਾ ਜਿਹਾ ਹੋਰ ਲਾਗੇ ਆ ਜਾਵਾਂ, ਅਕਾਲੀ ਦਲ ਦੇ ਪ੍ਰਤੀ ਬੜਾ ਪਿਆਰ ਹੈ ਤੇ ਬੜਾ ਸਤਿਕਾਰ ਆ। ਤੇ ਖਾਸ ਕਰਕੇ ਸੋਸ਼ਲ ਮੀਡੀਆ ਤੇ ਤੁਸੀਂ ਸਾਰੇ ਸੁਣ ਰਹੇ ਆ, ਤੁਸੀਂ ਸਾਰੇ ਦੇਖ ਰਹੇ ਆ, ਕੁਛ ਨਾ ਕੁਛ ਨਵੀਂ ਗੱਲਬਾਤ ਆ ਰਹੀ ਹੈ, ਹਿਲਜੁਲ ਜਿਹੜੀ ਅਕਾਲੀ ਦਲ 'ਚ ਹੋਈ ਆ ਉਸ ਬਾਬਤ ਤੁਸੀਂ ਵੀ, ਤੁਹਾਨੂੰ ਵੀ ਪਤਾ ਪਿਆ, ਆਪਾਂ ਪਹਿਲੇ ਪ੍ਰੋਗਰਾਮ ਵੀ ਕਰ ਹਟਿਆ ਦੇ ਖਾਸ ਕਰਕੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਬਾਦਲ ਸਾਹਿਬ ਤੋਂ ਜਿਹੜਾ ਸਪਸ਼ਟੀਕਰਨ ਮੰਗਿਆ ਸੀ, ਉਹ ਗਏ ਆ, ਪੇਸ਼ ਹੋਏ, ਉਹਦੇ ਕੀ ਸਿੱਟ ਨਿਕਲਿਆ। ਮੈਂ ਕਹੂੰਗਾ ਥੋੜਾ ਬਰੀਫ ਦੇ ਵਿੱਚ ਜਿੰਦਾਬਾਦ ਦੇ ਦਰਸ਼ਕਾਂ ਲਈ ਤੁਸੀਂ ਆਉਣ ਦਿਓ।
ਮੇਜਰ ਸਿੰਘ ਜੀ, ਜਿਹੜਾ ਇਹ ਤੀਜੀ ਵਾਰ ਇਹੋ ਜਿਹੜਾ ਹੁਣ ਇਸ ਵੇਲੇ ਅਕਾਲ ਤਖਤ ਸਾਹਿਬ ਦੇ ਉੱਤੇ ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਲਈ ਬੁਲਾਇਆ ਹੈਗਾ, ਇਹ ਪਹਿਲੀ ਵਾਰ ਨਹੀਂ ਹੈਗਾ ਤੇ ਤੀਜੀ ਵਾਰ ਹੋ ਚੁੱਕੀ ਹੈ ਗੱਲ ਇਹੋ।
ਹੂੰ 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 ਹੂੰ
ਕਿਉਂਕਿ ਪਹਿਲੀ ਵਾਰ ਜਿਹੜਾ ਹੈਗਾ ਸੀ, ਜਦੋਂ ਇਹਨਾਂ ਨੇ ਮਾਫੀ ਮੰਗੀ ਸੀ, ਤੁਹਾਨੂੰ ਯਾਦ ਹੋਏਗਾ ਕਿ ਸਾਰੀ ਲੀਡਰਸ਼ਿਪ ਇਹਨਾਂ ਦੀ ਜਾ ਕੇ ਤੇ ਜੋੜੇ ਸਾਫ਼ ਇਹਨੇ ਕੀਤੇ ਸੀਗੇ।
ਬਿਲਕੁਲ ਹੂੰ ਬਿਲਕੁਲ ਸਹੀ ਗੱਲ ਤੁਹਾਡੀ।
ਤੇ ਉਦੋਂ ਵੀ ਜਿਹੜੀ ਸੀਗੀ ਸੰਗਤ ਦਾ ਜਾਂ ਆਪਣੇ ਸਾਰਿਆਂ ਦਾ ਇਹੋ ਵਿਚਾਰ ਸੀਗਾ ਵੀ ਤੁਸੀਂ ਜੋੜੇ ਸਾਫ਼ ਤਾਂ ਜ਼ਰੂਰ ਕੀਤੇ ਹੈਗੇ ਆ, ਲੇਕਿਨ ਦੱਸੋ ਤਾਂ ਸਹੀ ਨਾ ਵੀ ਕਿਹੜੇ ਤੁਹਾਡੇ ਜੁਰਮ ਕੀ ਹੈਗੇ, ਤੁਸੀਂ ਕੀ ਗੁਨਾਹ ਕੀਤੇ ਹੈਗੇ ਆ।
ਹੂੰ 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 ਹੂੰ
ਨੰਬਰ ਦੋ ਦੇ ਉੱਤੇ ਜਿਸ ਵੇਲੇ ਹੁਣ ਆਹ ਇਲੈਕਸ਼ਨ ਲੜਨੇ ਸੀ ਜਿਹੜੇ ਪਿਛਲੇ ਹੋ ਚੁੱਕੇ ਹੈਗੇ ਆ, ਐਸੇ ਆ ਦੋ ਮਹੀਨੇ ਪਹਿਲਾਂ ਦੇ ਹੋਏ ਆ, ਉਸ ਦੇ ਵਿੱਚ ਵੀ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਗੁਰਦੁਆਰਾ, ਛੋਟਾ ਜਿਹਾ ਗੁਰਦੁਆਰਾ ਹੈ, ਉੱਥੇ ਆ ਕੇ ਤੇ ਇਹ ਗੱਲ ਕਹੀ ਸੀ ਵੀ ਸਾਡੇ ਕੋਲੋਂ ਕੋਈ ਜਾਣੇ ਅਣਜਾਣੇ ਵਿੱਚ ਕੋਈ ਗਲਤੀ ਹੋਈ ਤਾਂ ਅਸੀਂ ਮਾਫੀ ਮੰਗਦੇ ਹਾਂ।
ਹੂੰ ਹਾਂਜੀ ਹੂੰ ਹਾਂਜੀ।
ਜਦ ਕਿ ਹੁਣ ਜੇ ਇੱਕ ਸਵਾਲ ਪੈਦਾ ਇਹ ਹੁੰਦਾ ਹੈਗਾ ਵੀ ਦੋ ਵਾਰੀ ਪਹਿਲੇ ਮੰਗਣ ਦੇ ਬਾਅਦ ਤੀਜੀ ਵਾਰੀ ਕਿਉਂ ਆਉਣਾ ਪਿਆ?
ਹੂੰ
ਤੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹੈਗਾ ਕਿ ਜੇ ਤੀਜੀ ਵਾਰ ਵੀ ਕੋਈ ਇਸ ਵਾਰੀ ਕੋਈ ਹੇਰਾਫੇਰੀ ਮਨ ਚ ਹੋਈ ਜਾਂ ਜਥੇਦਾਰ ਸਾਹਿਬਾਨ ਦੇ ਵੀ ਵੱਲੋਂ ਕੋਈ ਢਿੱਲ ਰਹੀ, ਤੇ ਫੇਰ ਹੋ ਸਕਦਾ ਚੌਥੀ ਵਾਰ ਆਉਣਾ ਪਵੇ।
ਹੂੰ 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 ਹੂੰ
ਕਿਉਂਕਿ ਉਹਦਾ ਕਾਰਨ ਇਹ ਹੈਗਾ ਵੀ ਜਿਹੜੀ ਸਿੱਖ ਸੰਗਤ ਹੈਗੀ ਆ, ਸਿੱਖ ਕਮਿਊਨਿਟੀ ਹੈਗੀ ਆ, ਉਹ ਹਲੇ ਪੂਰੀ ਸੌ ਪਰਸੈਂਟ ਜਾਗਰਤ ਹੋ ਚੁੱਕੀ ਆ।
ਹੂੰ
ਔਰ ਉਹਦੇ ਨਾਲ ਹੀ ਵੱਡੀ ਗੱਲ ਇਹ ਹੈਗੀ ਆ ਕਿ ਜਿਹੜੇ ਦੋ ਸਿੰਘ ਅਮਰਪਾਲ ਸਿੰਘ ਤੇ ਸਰਬਜੀਤ ਸਿੰਘ ਆਜ਼ਾਦ ਤੌਰ ਤੇ ਬਹੁਤ ਬਿਨਾਂ ਕਿਸੇ ਬਹੁਤੀ ਖੇਚਲ ਕੀਤਿਓ ਵੱਡੀ ਵੱਡੀ ਲੀਡ ਲੈ ਕੇ ਜਿੱਤੇ ਆ।
ਹੂੰ ਹੂੰ
ਉਹਦੇ ਤੋਂ ਇੱਕ ਜਿਹੜਾ ਇੱਕ ਆਮ ਪੰਜਾਬ ਦੇ ਵਿੱਚ ਸਿੱਖ ਕਮੇਟੀਆਂ ਜਿਹੜੀਆਂ ਬਾਕੀ ਸਿੱਖ ਜਥੇਬੰਦੀਆਂ ਹੈਗੀਆਂ, ਉਹਨਾਂ ਦੇ ਮਨ 'ਚ ਇੱਕ ਉਤਸ਼ਾਹ ਆ ਗਿਆ ਹੈਗਾ।
ਹਾਂਜੀ
ਉਹ ਉਤਸ਼ਾਹ ਇਸ ਕਿਸਮ ਦਾ ਹੈਗਾ ਕਿ ਜਿਹੜੀ ਕਿਉਂਕਿ ਜਿਹੜੀ ਅਕਾਲੀ ਪਾਰਟੀ ਹੈਗੀ ਆ, ਇਹ ਇੱਕ ਤਕਰੀਬਨ ਧਾਰਮਿਕ ਜਥੇਬੰਦੀ ਆਪਾਂ ਕਹਿ ਸਕਦੇ ਹਾਂ,
ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਬਿਲਕੁਲ ਪੁਰਾਣਾ ਤੇ ਆ ਬੜਾ ਮਾਣ ਮੱਤਾ ਇਤਿਹਾਸ ਆ।
ਠੀਕ ਹੈ।
ਹੂੰ
ਹਾਂ, ਇਹਨੂੰ ਧਾਰਮਿਕ ਜਥੇਬੰਦੀ ਕਹਿ ਸਕਦੇ ਹਾਂ ਕਿਉਂਕਿ ਇਹਦੇ ਵਿੱਚ ਜਿਹੜੇ ਜੋ ਪਿੱਛੇ ਇੰਨੇ, ਜੇ ਹੁਣ ਇੱਕ ਸਵਾਲ ਆ ਆਪਾਂ ਇਹ ਵੀ ਕਰ ਲਈਏ ਅੱਜ ਵੀ ਇਸ ਪਹਿਲੇ ਜਿਹੜੇ ਮਤਲਬ ਸੌ ਸਾਲ ਦੇ ਵਿੱਚੋਂ ਤਕਰੀਬਨ ਸੱਤਰ ਕੁ ਸਾਲ ਜਿਹੜੇ ਹੈਗੇ ਆ ਤਕਰੀਬਨ, ਇਹ ਫਿਰ ਲੋਕ ਸੁੱਤੇ ਰਹੇ ਆਪਣੇ, ਆਪਾਂ ਸਵਾਲ ਇਹ ਕਰ ਸਕਦੇ ਹਾਂ ਨਾ ਆਪਾਂ ਇਹੋ।
ਹੂੰ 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 ਹੂੰ
ਪਰ ਇਹ ਉਹਦੇ ਵਿੱਚ ਇਹ ਸੀਗਾ ਕਿ ਸਾਡੀ ਜਿਹੜੀ ਸੀ ਨਾ ਸਾਡੀ ਸਿੱਖ ਕਮਿਊਨਿਟੀ ਪੰਜਾਬ ਵਿੱਚ, ਪੰਜਾਬ ਦੇ ਵਿੱਚ ਜਿਹੜੇ ਪੇਂਡੂ ਅਸੀਂ ਜਿਹੜੇ ਲੋਕ ਹੈਗੇ ਸੀਗੇ, ਉਹ ਅਸੀਂ ਇਹਨੂੰ ਧਾਰਮਿਕ ਪੰਥਕ ਕਮੇਟੀ ਸਮਝਦੇ ਰਹੇ, ਪੰਥਕ।
ਹੂੰ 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 ਹੂੰ
ਉਹ ਜਿਹੜੇ ਸ਼ੈਤਾਨ ਚੁਸਤ ਲੀਡਰ ਹੈਗੇ ਸੀ ਉਸ ਵੇਲੇ ਇਹ ਨਾਰਾ ਦੇ ਦਿੰਦੇ ਸੀ ਉਹ ਵੀ ਜਿਹੜੀ ਤੁਸੀਂ ਅਕਾਲੀ ਦਲ ਨੂੰ ਵੋਟ, ਤੱਕੜੀ ਨੂੰ ਵੋਟ ਪਾਓਗੇ, ਇਹ ਪੰਥ ਨੂੰ ਵੋਟ ਜਾਣੀ ਆ।
ਹੂੰ ਪੰਥ ਨੂੰ ਵੋਟ ਪਾਉਣੀ। ਬਿਲ ਚੌਹਾਨ ਸਾਹਿਬ, ਇੱਕ ਮਿੰਟ ਲਈ ਇੱਥੇ ਆਪ ਜੀ ਨੂੰ ਮੈਂ ਰੋਕੂੰਗਾ। ਇਹ ਖਾਸ ਕਰਕੇ ਤੁਸੀਂ ਔਰ ਮੈਂ ਤੇ ਖਾਸ ਕਰਕੇ ਜਿੰਨੇ ਆਪਾਂ ਨੂੰ ਅੱਜ ਜ਼ਿੰਦਾਬਾਦ ਨੂੰ ਲਾਈਵ ਦੇਖ ਰਹੇ ਆ ਜਾਂ ਸੁਣ ਰਹੇ ਆ, ਉਹ ਇਸ ਗੱਲ ਦੇ ਨਾਲ ਮੇਰੀ ਗੱਲ ਨਾਲ ਸਹਿਮਤ ਹੋਣਗੇ। ਇਹ ਸੇਮ ਤੁਹਾਨੂੰ ਵੀ ਪਤਾ, ਇਹ ਇਹ ਗੱਲਾਂ ਆਪਾਂ ਉਸ ਪੰਜਾਬ 'ਚ ਸੁਣਦੇ ਆਏ ਹੁੰਦੇ ਆ। ਆਪਾਂ ਪੇਂਡੂ ਸਾਰੇ ਬੰਦੇ ਆ, ਪਿੰਡਾਂ ਤੋਂ ਉੱਠੇ ਆ ਤੇ ਪੰਥ ਦੀ ਜਦੋਂ ਗੱਲ ਚੱਲਦੀ ਸੀ ਸਿਰਫ ਇੱਕ ਇੱਕ ਨਿਸ਼ਾਨ ਤੱਕੜੀ ਦਾ ਹੀ ਮੋਹਰੇ ਆਉਂਦਾ ਸੀ, ਅਕਾਲੀ ਦਲ ਦੇ ਆਉਂਦਾ ਹੁੰਦਾ ਸੀ।
ਬਿਲਕੁਲ, ਉਹ ਜਿਹੜਾ ਸੀ ਨਾ ਸਾਡੇ ਇੱਕ ਜਿਹੜੀ ਸੀ ਨਾ ਭਾਵਨਾ ਸੀ ਸਾਡੀ ਆਪਸ ਵਿੱਚ, ਉਹਨੂੰ ਇਹ ਲੋਕਾਂ ਨੇ ਬਹੁਤ ਮਿਸਯੂਜ਼ ਕੀਤਾ।
ਹਾਂਜੀ। ਹੂੰ
ਸਪੈਸ਼ਲੀ ਜਿਹੜਾ ਬਾਦਲ ਪਰਿਵਾਰ ਹੈਗਾ, ਬਾਦਲ ਫੈਮਿਲੀ ਜਦੋਂ ਤੋਂ ਆ ਗਈ ਹੈ ਨਾ, ਇਹਨਾਂ ਨੇ ਉਸ ਇਸ ਪੰਥਕ ਨਾਂ ਨੂੰ ਜਿਹੜਾ ਸੀ ਨਾ ਇੰਨਾ ਕੁ ਵਰਤਿਆ ਹੈਗਾ, ਵਰਤ ਕੇ ਕੌਮ ਦੀਆਂ ਗੋਡੜੀਆਂ ਥੱਲੇ ਲਵਾਤੀਆਂ ਇਹਨਾਂ ਲੋਕਾਂ ਨੇ, ਬਹੁਤ ਜ਼ਿਆਦਾ ਮਿਸਯੂਜ਼ ਕੀਤਾ ਹੈਗਾ।
ਹੂੰ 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 ਹੂੰ
ਔਰ ਜਿਹੜੇ ਨੁਕਸਾਨ ਦੀ ਆਪਾਂ ਗੱਲ ਕਰੀਏ ਨਾ, ਉਹ ਬਹੁਤ ਵੱਡੇ ਵੱਡੇ ਨੁਕਸਾਨ ਇਹਨਾਂ ਲੋਕਾਂ ਨੇ ਕਰ ਦਿੱਤੇ ਸਿਰਫ ਐਸੇ ਗੱਲ ਦੇ ਨਾਲ।
ਹੂੰ ਚੌਹਾਨ ਸਾਹਿਬ, ਇੱਕ ਮਿੰਟ ਇੱਥੇ ਆਪਾਂ ਫੇਰ ਮੈਂ ਥੋੜਾ ਬ੍ਰੇਕ ਦਊਂਗਾ। ਮੇਰੇ ਬਹੁਤ ਹੀ ਸਤਿਕਾਰਯੋਗ ਸਾਡਾ ਲਾਡੀ ਬਾਈ ਸਾਡਾ ਲਾਈਵ ਸਾਨੂੰ ਦੇਖ ਰਿਹਾ, ਨਾਲ ਨਿੱਕ ਨੇ, ਉਹਨਾਂ ਨੇ ਵੀ ਮੈਸੇਜ ਕੀਤਾ ਤੇ ਨਿੱਕ ਨੇ ਮੈਨੂੰ ਮੈਸੇਜ ਲਿਖ ਕੇ ਭੇਜਿਆ ਆ, ਉਹ ਵੀ ਕਹਿੰਦਾ ਮੇਜਰ ਬਾਈ ਤੁਸੀਂ ਬਹੁਤ ਸੋਹਣੀ ਗੱਲਬਾਤ ਕਰ ਰਹੇ ਆ, ਪਰ ਗੱਲ ਇਹ ਆ, ਉਹ ਕਹਿੰਦੇ ਆ ਕਿ ਵੀ ਜਿਹੜਾ ਇਹ ਪੋਜੀਸ਼ਨ ਖੜੀ ਹੈ, ਜੇ ਹੁਣ ਕਿਸੇ ਸਮੇਂ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਦੇ ਜੇਬਾਂ ਦੇ ਵਿੱਚੋਂ ਹੀ ਅਕਾਲ ਤਖਤ ਦੀ ਗੱਲਬਾਤ ਚੱਲਦੀ ਰਹੀ ਹੈ, ਤੁਹਾਨੂੰ ਵੀ ਪਤਾ ਇਹ ਅੱਜ ਕਿੱਦਾਂ ਹੁਣ ਉੱਥੇ ਗਏ ਆ, ਸਪਸ਼ਟੀਕਰਨ ਦਿੱਤਾ, ਤੁਹਾਨੂੰ ਲੱਗਦਾ ਵੀ ਇਹਦੇ ਬਾਰੇ ਥੋੜਾ ਜਿਹਾ ਮੈਂ ਹਾਂ ਨਿੱਕ ਦਾ ਤੇ ਲਾਡੀ ਭਾ ਦਾ ਵੀ thank you ਕਰਦਾ, ਉਹ ਸਾਨੂੰ ਸੁਣ ਰਹੇ ਆ। ਚੌਹਾਨ ਸਾਹਿਬ, ਇਹਦੇ ਬਾਰੇ ਤੁਹਾਡੀ ਕੀ ਟਿੱਪਣੀ ਹੈ? ਥੋੜੀ ਜਿਹੀ ਟਿੱਪਣੀ।
ਤੁਸੀਂ ਜਥੇਦਾਰਾਂ ਦੇ ਸੰਬੰਧ ਵਿੱਚ ਗੱਲ ਪੁੱਛਣੀ ਕਹਿਣਾ ਚਾਹੁੰਦੇ ਵੀ ਉਹਨਾਂ ਦਾ ਇਹੀ ਗੱਲ ਕਹਿ ਰਹੇ ਨੇ।
ਹਾਂਜੀ ਹਾਂਜੀ, ਉਹਨਾਂ ਨੇ ਮੈਨੂੰ ਇਹੀ, ਹਾਂ ਥੋੜਾ ਮੈਂ ਤੋਂ ਕਲੀਅਰ ਪੜ੍ਹ ਨਹੀਂ ਸੀ ਹੋਇਆ, ਪਰ ਜੋ ਵੀ ਮੈਂ ਜਿੰਨਾ ਕੁ ਵੀ ਉਹਨਾਂ ਨੇ ਮੈਨੂੰ ਸਮਝ ਲੱਗੀ ਆ, ਉਹ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਦੀ ਗੱਲ ਕਰਦੇ ਵੀ ਇਹਨਾਂ ਦੀ ਜੇਬਾਂ ਚੋਂ ਨਿਕਲਦੇ ਰਹੇ ਆ ਉਹ।
ਇਹ ਉਹਦੇ ਵਿੱਚ ਇਸ ਵੇਲੇ ਪੋਜੀਸ਼ਨ ਇਹ ਹੈਗੀ ਆ ਵੀ ਅੱਜ ਹਾਲਾਤ ਇਹ ਪੈਦਾ ਹੋ ਗਏ ਆ।
ਹੂੰ ਹੂੰ ਹੂੰ
ਤੁਸੀਂ ਪਹਿਲੇ ਜਿਹੜੇ ਜਥੇਦਾਰ ਹੈਗੇ ਆ, ਜਿਨ੍ਹਾਂ ਲੋਕਾਂ ਨੇ ਜਦੋਂ ਸੋਢਾ ਸਾਹਿਬ ਨੂੰ ਮਾਫੀ ਦਿੱਤੀ ਸੀਗੀ ਔਰ ਵੀ ਮਾਫ ਹੋ ਗਿਆ ਜੀ, ਮਾਫ ਕਰਤਾ ਹੈਗਾ, ਉਹ ਫੈਸਲੇ ਨੇ ਬਦਲੇ ਸੀਗੇ।
ਹਾਂਜੀ ਹੂੰ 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 ਹੂੰ
ਉਹਦੇ ਵਿੱਚ ਜੋ ਉਹਨਾਂ ਦੇ ਅੱਜ ਹਾਲਾਤ ਹੈਗੇ ਆ, ਤੁਸੀਂ ਉਹ ਦੇਖੋ ਕੀ ਹੈਗੇ ਆ।
ਹੂੰ
ਉਹਨਾਂ ਨੂੰ ਜਿੱਥੇ ਤੱਕ ਮੈਂ ਸਮਝਦਾ ਹੈਗਾ ਵੀ ਜਿਸ ਹਾਲਾਤ, ਜਿਸ ਹਿਸਾਬ ਦੇ ਨਾਲ ਕੌਮ ਇਸ ਵੇਲੇ ਉਹਨਾਂ ਦੇ ਪਿੱਛੇ ਪਈ ਹੈਗੀ ਆ, ਮੇਰੇ ਖਿਆਲ ਉਹ ਤਾਂ ਮਰਨੇ ਨੂੰ ਜਗ੍ਹਾ ਨਹੀਂ ਲੱਭ ਰਹੀ ਹੋਣੀ।
ਹੂੰ ਤੇ ਚੌਹਾਨ ਸਾਹਿਬ, ਜਿੱਦਾਂ ਹੁਣ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਨੇ ਜੇ ਬਾਦਲ ਸਾਹਿਬ ਨੂੰ ਉੱਥੇ ਸਪਸ਼ਟੀਕਰਨ ਦੇਣ ਨੂੰ ਸੱਦਿਆ, ਇਹਦੇ ਇਹ ਕੀ ਉਹਦਾ ਕੋਈ ਤੁਹਾਨੂੰ ਲੱਗਦਾ ਕੋਈ ਸਿੱਟੇ ਨਿਕਲਣਗੇ?
ਦੇਖੋ ਗੱਲ ਇਹ ਹੈਗੀ ਆ, ਸਮਾਂ ਜਿਹੜਾ ਹੈਗਾ ਨਾ ਉਹ ਆਪਣੇ ਆਪ ਹੀ ਸਭ ਕੁਝ ਦੱਸੀ ਜਾ ਰਿਹਾ ਹੈਗਾ।
ਹੂੰ
ਜਿਹੜੇ ਅੱਜ ਦੇ ਹਾਲਾਤ ਇਸ ਲਈ ਕੌਮ ਦੇ ਵਿੱਚ ਬਣੇ ਹੈਗੇ ਆ, ਉਹਦੇ ਵਿੱਚ ਹੁਣ ਸਾਨੂੰ ਕੋਈ ਮਨ 'ਚ ਭੁਲੇਖਾ ਨਹੀਂ ਹੋਣਾ ਚਾਹੀਦਾ ਹੁਣ ਜਥੇਦਾਰ ਕੌਣ ਹੈ ਤੇ ਕੌਣ ਨਹੀਂ ਹੈਗਾ, ਕਿਹਨ ਕਿਹਨੂੰ ਬਣਾਇਆ, ਕਿਹਨ ਉਹ ਇਹ ਗੱਲਾਂ ਹੁਣ ਦੂਰ ਦੀਆਂ ਗੱਲਾਂ ਹੋ ਗਈਆਂ।
ਹੂੰ ਹੂੰ
ਹੁਣ ਉਹ ਦੂਰ ਦੀਆਂ ਇਸ ਕਰਕੇ ਹੋਈਆਂ ਹੈਗੀਆਂ ਕਿ ਜਿਹੜੀ ਕੌਮ ਹੈਗੀ ਉਹ ਹਲੇ ਜਾਗੀ ਹੋ ਆ, ਹੁਣ ਸੁੱਤੀ ਹੋ ਨਹੀਂ ਹੈਗੀ ਇਸ
ਹੂੰ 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 ਚੌਹਾਨ ਸਾਹਿਬ, ਇੱਕ ਮਿੰਟ ਲਈ ਤੁਹਾਨੂੰ ਮੈਂ ਬਰੀਫ ਦਊਂਗਾ। ਇੱਕ ਕਾਲ ਆਈ ਆ ਸਟੂਡੀਓ 'ਚ, ਜੇ ਆਪ ਜੀ ਦਾ ਤੁਹਾਡਾ ਇਜਾਜ਼ਤ ਹੋਵੇ ਮੈਂ ਕਾਲ ਲਾਈਵ ਲੈ ਸਕਦਾ?
ਡੈਫੀਨਿਟਲੀ।
ਓਕੇ ਚੌਹਾਨ ਸਾਹਿਬ, ਹੋਲਡ ਰੱਖਿਓ ਤੇ ਆਪਾਂ ਕਾਲਰ ਸਾਹਿਬ ਦਾ ਵੀ welcome ਕਰਦੇ ਹਾਂ। ਕਾਲਰ ਸਾਹਿਬ, ਤੁਹਾਡਾ ਜ਼ਿੰਦਾਬਾਦ ਤੇ welcome ਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਦੋਨਾਂ ਬਾਈਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਨਾਲ ਸਾਡੇ ਚੌਹਾਨ ਸਾਹਿਬ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਸਾਡੇ ਨਾਲ ਜੁੜੇ ਹੋਏ ਆ ਤੇ ਮੈਂ ਆਸ ਕਰ ਰਿਹਾ ਵੀ ਤੁਸੀਂ ਅੱਜ ਦਾ ਜੇ ਪ੍ਰੋਗਰਾਮ ਲਾਈਵ ਸੁਣ ਰਹੇ ਆ, ਤੁਹਾਨੂੰ ਤੁਹਾਡੇ ਆਪਣੇ ਪਰਸਨਲ ਵਿਊ ਕੀ ਹੈ ਜਾਂ ਚੌਹਾਨ ਸਾਹਿਬ ਲਈ ਤੁਹਾਡੇ ਮਨ ਦੇ ਵਿੱਚ ਕੋਈ ਕੁਐਸਚਨ ਹੋਵੇ।
ਕੁਐਸਚਨ ਤਾਂ ਕੋਈ ਨਹੀਂ ਹੈਗਾ, ਉਹ ਤਾਂ ਪਤਾ ਹੀ ਆ ਸਾਰਿਆਂ ਨੂੰ, ਅੱਜ ਕੱਲ੍ਹ ਤਾਂ ਪਤਾ ਲੱਗ ਹੀ ਗਿਆ ਬਈ ਉਹਨਾਂ ਦੀ ਜੇਬ ਚੋਂ ਨਿਕਲ ਕੇ ਸਾਰੇ ਜਥੇਦਾਰ ਬਣਦੇ ਨੇ, ਹੁਣ ਫੈਸਲਾ ਇਹਨਾਂ ਦੇ ਖਿਲਾਫ ਕੀ ਲੈਣਾ ਹੈ ਨਾ।
ਹੂੰ ਹੂੰ
ਤੇ ਪਰ ਹੁਣ ਤਾਂ ਬਹੁਤ ਦੇਰ ਹੋ ਚੁੱਕੀ ਆ, ਉਹ ਤਾਂ ਪਹਿਲਾਂ ਪਤਾ ਸੀ ਜਦੋਂ ਬਾਦਲ ਸਾਹਿਬ ਚੜ੍ਹਾਈ ਕਰ ਗਏ, ਉਸ ਤੋਂ ਬਾਅਦ ਤਾਂ ਖਤਮ ਹੋਣਾ ਹੀ ਸੀ ਬਾਦਲ ਦਲ ਨੇ।
ਹੂੰ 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 ਹੂੰ
ਕਿਉਂਕਿ ਗਲਤੀ ਇੱਕ ਨਹੀਂ ਹੈਗੀ, ਗਲਤੀਆਂ ਤਾਂ ਬਹੁਤ ਕਰ ਚੁੱਕੇ ਆ, ਹੁਣ ਕਿਹਦੀ ਕਿਹਦੀ ਮਾਫੀ ਮੰਗਣਗੇ ਉਹ?
ਹੂੰ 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 ਹੂੰ
ਜਦੋਂ ਪੈਸਾ ਤੇ ਪਾਵਰ ਕੋਲ ਹੁੰਦੀ ਹੈ ਨਾ, ਫਿਰ ਬੰਦਾ ਭੁੱਲ ਜਾਂਦਾ ਵੀ ਹਨਾ, ਰੱਬ ਨੂੰ ਵੀ ਭੁੱਲ ਜਾਂਦਾ।
ਹੂੰ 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 ਠੀਕ ਆ, ਠੀਕ ਆ, ਹੂੰ ਹੂੰ ਠੀਕ ਆ।
ਇਹ ਨਾਲ ਗੱਲ ਕਰ ਲਓ।
ਹਾਂ ਮੈਂ ਮੈਂ ਹਾਂ ਚੌਹਾਨ ਸਾਹਿਬ, ਤੁਹਾਡੀ ਟਿੱਪਣੀ, ਕਾਲਰ ਸਾਹਿਬ ਨੇ ਆਪਣੇ ਵਿਊ ਦੇ ਦਿੱਤਾ, ਆਪ ਜੀ ਦੀ ਟਿੱਪਣੀ ਕੀ ਹੈ ਇਸ ਗੱਲ ਬਾਰੇ?
ਜੋ ਆਪਾਂ ਇਹ ਗੱਲ ਦੇਖ ਸਕਦੇ ਹੈਗੇ ਆ, ਉਹਦੇ ਵਿੱਚ ਇਹੀ ਹੋ ਸਕਦਾ ਹੈਗਾ ਵੀ ਜੇ ਤਾਂ ਉਹਨਾਂ ਨੂੰ ਕੌਮ ਦੇ ਨਾਲ ਪਿਆਰ ਜਾਗ ਪਿਆ ਹੋਇਆ, ਫੇਰ ਤਾਂ ਉਹ ਆਪਣੀ ਜਥੇਦਾਰ ਸਾਹਿਬ ਨੂੰ ਜਿਹੜੀ ਸਹੀ ਰਿਪੋਰਟ ਹੈਗੀ ਉਹੀ ਦੇ ਕੇ ਆਏ ਹੋਣਗੇ।
ਹੂੰ ਹੂੰ ਹਾਂਜੀ, ਹੂੰ ਹੂੰ
ਤੇ ਜੇ ਉਹਨਾਂ ਨੂੰ ਇਹਨਾਂ ਦਾ ਹੋਇਆ ਤਾਂ ਫਿਰ ਇਹਨਾਂ ਦੇ ਹੱਕ ਵਿੱਚ ਗੱਲ ਕੀਤੀ ਹੋਏਗੀ।
ਹੂੰ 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 ਹੂੰ
ਤੇ ਦੂਜੀ ਰਹੀ ਗੱਲ ਇਹੋ, ਜਿਹੜਾ ਉਹ ਲਿਖਤੀ ਤੌਰ ਦੇ ਉੱਤੇ ਆਪਣਾ ਮੈਂ ਕਿਹਾ ਸਹੀ ਦੋ ਘਟਨਾਵਾਂ ਹੋਈਆਂ ਹੈਗੀਆਂ, ਜਿਹਦੇ ਵਿੱਚ ਐਸ ਜੀ ਪੀ ਸੀ ਅਲੱਗ ਹੈਗੀ ਆ ਔਰ ਸ਼੍ਰੋਮਣੀ ਅਕਾਲੀ ਦਲ ਅਲੱਗ ਵੱਖਰੀ ਸੰਸਥਾ ਹੈਗੀ ਆ।
ਹੂੰ ਹੂੰ
ਲੇਕਿਨ ਜੇ ਇਸ ਗੱਲ ਦਾ ਆਮ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਇਸ ਵੇਲੇ ਦੋਸ਼ ਇਹ ਲੱਗਦਾ ਹੈਗਾ, ਜਿਹੜਾ ਕਿ ਸਹੀ ਹੈ ਹੰਡਰਡ ਪਰਸੈਂਟ, ਵੀ ਉਹ ਐਸ ਜੀ ਪੀ ਸੀ ਜਿਹੜੀ ਇੱਕ ਧਾਰਮਿਕ ਜਥੇਬੰਦੀ, ਉਹਨੂੰ ਵੀ ਇਹਨਾਂ ਨੇ ਆਪਣੇ ਕੰਟਰੋਲ ਵਿੱਚ ਕੀਤਾ ਹੋਇਆ ਹੈਗਾ।
ਹੂੰ
ਤੇ ਜਿਹੜਾ ਉਹਨਾਂ ਨੇ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਵੀਹ ਵੀ ਕਿਸੇ ਦਾ ਜਿਹੜਾ ਨੱਬੇ ਕੁ ਪਚਾਨਵੇਂ ਲੱਖ ਰੁਪਈਆ ਜਿਹੜਾ ਸੀ ਮੁਆਫੀ ਦੇ ਸੰਬੰਧ ਵਿੱਚ ਖਰਚਿਆ ਸੀ, ਉਹਦੇ ਵਿੱਚ ਸਪਸ਼ਟੀਕਰਨ ਦੇਣ ਲਈ ਕਿਹਾ ਸੀਗਾ, ਉਹ ਇੱਕੋ ਦਿਨ ਇਹ ਵਿੱਚ ਦੋਨੇ ਹੀ ਸੰਸਥਾਵਾਂ ਦੇ ਕੇ ਆਈਆਂ ਹੈਗੀਆਂ।
ਹੂੰ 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 ਚੌਹਾਨ ਸਾਹਿਬ, ਇੱਕ ਮਿੰਟ ਲਈ ਆਪ ਜੀ ਨੂੰ ਇੱਥੇ ਮੈਂ ਰੋਕਦਾ ਹਾਂ। ਨਾਲ ਨਾਲ ਮੈਨੂੰ ਸੋਸ਼ਲ ਮੀਡੀਆ ਤੇ ਸਾਡਾ ਕਰਨ ਘਰਾੜੇ ਵਾਲਾ ਤੇ ਸਾਡਾ ਰੋਬੀ ਤੇ ਨਾਲ ਸਾਡਾ ਭਾਜੀ ਭਾਜੀ ਵੀ ਸਾਡਾ ਸੁਣ ਰਹੇ ਆ ਤੇ ਉਹ ਸਾਨੂੰ ਉਹਨਾਂ ਨੇ ਸਤਿ ਸ੍ਰੀ ਅਕਾਲ ਕਹੀ ਹੈ। ਤੇ ਕਰਨ ਨੇ ਮੈਨੂੰ ਇੱਕ ਬਹੁਤ ਵਧੀਆ ਗੱਲ ਲਿਖ ਕੇ ਭੇਜੀ ਹੈ, ਖਾਸ ਕਰਕੇ ਉਹਨੇ ਇੱਕ ਵਾਕ ਹੀ ਲਿਖ ਦਿੱਤਾ, ਕਹਿੰਦਾ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਝ ਹੈ, ਜਿਸ ਦੇਵੇ ਸੋ ਪਾਵੇ। ਤੇ ਖਾਸ ਕਰਕੇ ਜੇ ਨੀਵਾਂ ਹੋ ਕੇ ਉਸ ਦਰ ਤੇ ਕੋਈ ਜਾਂਦਾ ਹੈ ਨਾ ਚੌਹਾਨ ਸਾਹਿਬ, ਜੇ ਬਹੁਤ ਵੱਡੀ ਗੱਲ ਆ ਉਸ ਦਰ ਦੀ। ਪਰ ਇਹਨਾਂ ਲੋਕਾਂ ਨੇ ਕਿਸੇ ਸਮੇਂ, ਜਿੱਦਾਂ ਪਹਿਲਾਂ ਕਾਲਰ ਸਾਹਿਬ ਕਹਿ ਕੇ ਵੀ ਚਲ ਗਏ ਆ, ਚੌਹਾਨ ਸਾਹਿਬ ਤੁਸੀਂ ਵੀ ਇਸ ਗੱਲ ਨਾਲ ਮੇਰੇ ਨਾਲ ਸਹਿਮਤ ਹੋਵੋਗੇ ਵੀ ਇਹਨਾਂ ਨੇ ਲੋਗਨ ਰਾਮ ਖਿਲੌਣਾ ਜਾਣਾ, ਇਹਨਾਂ ਨੇ ਆਪਣੀ ਉਸ ਚੀਜ਼ ਨੂੰ ਹੀ ਇੱਕ ਆਪਣੀ ਤਾਕਤ ਦਾ ਜਿਹੜੇ ਦੁਰਬ ਦੁਰਵਰਤੋਂ ਕੀਤੀ ਆ, ਆਪਣੀਆਂ ਜੇਬਾਂ ਵਿੱਚੋਂ ਜਿਹੜੇ ਕੱਢਦੇ ਰਹੇ ਅਕਾਲ ਤਖਤ ਦੇ ਜਥੇਦਾਰਾਂ ਨੂੰ, ਉਹ ਚੀਜ਼ ਇਹਨਾਂ 'ਚ ਥੋੜ੍ਹੀ ਜਿਹੀ ਅੱਜ ਉਹ ਚੀਜ਼ ਹੈ ਜਿੱਦਾਂ ਵੱਡਿਆਂ ਬਜ਼ੁਰਗਾਂ ਦੀ ਗੱਲ ਸੀ। ਚਲੋ ਵੱਡੇ ਬਾਦਲ ਸਾਹਿਬ ਤਾਂ ਬੜਾ ਮੋਲਡ ਆਪਣੇ ਆਪ ਨੂੰ ਉਹ ਚੀਜ਼ਾਂ ਨਿਮਾਣਾ ਸਿੱਖ ਹੋ ਕੇ ਤੁਰ ਪੈਂਦੇ ਸੀ, ਪਰ ਅੱਜ ਸੁਖਬੀਰ ਸਾਹਿਬ ਦੀ ਜਿਹੜੀ ਗੱਲਬਾਤ ਆ, ਇਹ ਮੈਂ ਕਹਿੰਦਾ ਥੋੜ੍ਹਾ ਟਾਰਗੇਟ ਆਪਾਂ ਇਸ ਗੱਲ ਤੇ ਵੀ ਨਾਲ ਨਾਲ ਕਾਲਰ ਸਾਹਿਬ ਦੇ ਨਾਲ ਵੀ ਉਸ ਹਿਸਾਬ ਨਾਲ ਸਹਿਮਤ ਹੋ ਜਾਈਏ ਆਪਾਂ। ਇਹ ਤੁਹਾਨੂੰ ਲੱਗਦਾ ਵੀ ਗੱਲ ਅੱਗੇ ਕਿਤੇ ਟਿਕਾਣੇ ਲੱਗ ਜੂਗੀ?
ਔਰ ਰਹੀ ਗੱਲ ਜਿਹੜੀ ਤੁਸੀਂ ਕਹਿੰਦੇ ਹੈਗੇ ਵੀ ਜੇ ਉਹ ਨਿਮਾਣਾ ਹੋ ਕੇ ਗਿਆ ਹੈਗਾ ਅਕਾਲ ਤਖਤ ਸਾਹਿਬ ਦੇ ਉੱਤੇ, ਇਹ ਤੋਂ ਬਿਨਾਂ ਹੋਰ ਹੱਲ ਹੈ ਹੀ ਕੋਈ ਨੀਗਾ।
ਹਾਂਜੀ, ਹਾਂ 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 ਹਾਂ
ਦੂਜੀ, ਉਹਦੇ ਜਾਣ ਦੇ ਨਾਲ ਜੋ ਇਸ ਵੇਲੇ ਬਾਕੀ ਸੰਸਥਾਵਾਂ ਦਾ ਪ੍ਰਤੀਕਰਮ ਹੈਗਾ ਨਾ, ਉਹ ਪ੍ਰਤੀਕਰਮ ਕੋਈ ਇੰਨਾ ਠੀਕ ਨਹੀਂ ਹੈਗਾ ਉਹਦੇ ਹੱਕ।
ਠੀਕ ਹੈ ਜੀ,
ਉਹ ਕਹਿੰਦੇ ਵੀ ਜਥੇਦਾਰਾਂ ਨੂੰ ਬਾਰ-ਬਾਰ ਸਾਰੇ ਰਿਕੁਐਸਟ ਬੇਨਤੀ ਕਹਿ ਲਓ ਤੁਸੀਂ, ਉਹਨਾਂ ਨੂੰ ਇੱਕ ਕਿਸਮ ਦੀ ਵਾਰਨਿੰਗ ਕਹਿ ਸਕਦੇ ਹੈਗੇ, ਤੁਸੀਂ ਦੇ ਸਕਦੇ ਆ, ਭਾਵੇਂ ਏਡਾ ਵੱਡਾ ਉਹ ਰੁਤਬਾ ਹੈਗਾ ਆ।
ਹਾਂਜੀ ਹਾਂਜੀ
ਉਹ ਕਹਿੰਦੇ ਇੱਥੇ ਭਾਂਡੇ ਮਾਂਜ ਕੇ ਜਾਂ ਕੜਾਹ ਪ੍ਰਸ਼ਾਦ ਦੇਗ ਕਰਵਾ ਕੇ ਏਦਾਂ ਗੱਲ ਨਹੀਂ ਬਣਨੀ ਹੈਗੀ ਆ।
ਹੂੰ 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 ਤੁਹਾਨੂੰ ਲੱਗਦਾ ਜੀ?
ਜੋ ਮੈਂ ਜੋ ਮੈਂ ਬਾਕੀ ਜਥੇਬੰਦੀਆਂ ਦਾ ਪ੍ਰਤੀਕਰਮ ਦੇਖ ਰਿਹਾ ਹੈਗਾ ਨਾ, ਕਿਉਂਕਿ ਇਹ ਉਹਨਾਂ ਦੇ ਵੱਡੇ ਵੱਡੇ ਗੁਨਾਹਾਂ ਦੇ ਕਰਕੇ ਹੀ ਉਹ ਜਥੇਦਾਰ ਸਾਹਿਬਾਨਾਂ ਨੂੰ ਬੇਨਤੀਆਂ ਕਰ ਰਹੀਆਂ ਸਾਰੀਆਂ ਜਥੇਬੰਦੀਆਂ ਵੀ ਇਹਨਾਂ ਨੂੰ ਤੁਸੀਂ ਬਰਤਨ ਮਾਂਜ ਕੇ ਜਾਂ ਸੇਵਾ ਕਰਕੇ ਜੋੜੇ ਸਾਫ਼ ਕਰਕੇ ਇਸ ਤਰੀਕੇ ਨਾਲ ਗੱਲ ਨਹੀਂ ਬਣਨੀ ਹੈਗੀ।
ਹਾਂਜੀ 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 ਹੂੰ ਹੂੰ
ਉਹ ਤੁਹਾਨੂੰ ਇਹਨਾਂ ਨੂੰ ਪ੍ਰੋਪਰ ਇਹਨਾਂ ਨੂੰ ਲਾਂਭੇ ਕਰਨਾ ਪੈਣਾ ਹੈਗਾ।
ਹੂੰ ਹੂੰ
ਉਹ ਆ ਆ ਹੈ ਇਸ ਵੇਲੇ ਡਿਮਾਂਡ ਜਿਹੜੀ ਇਸ ਵੇਲੇ ਸਿੱਖ ਕੌਮ ਦੀ ਜਿਹੜੀ ਆ।
ਹੂੰ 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 ਇਹਦਾ ਮਤਲਬ ਹੈ ਚੌਹਾਨ ਸਾਹਿਬ, ਦੇਖੋ ਪ੍ਰੋਗਰਾਮ ਲਾਈਵ ਚੱਲ ਰਿਹਾ ਆ ਤੇ ਖਾਸ ਕਰਕੇ ਜੇ ਬਾਦ ਸਾਹਿਬ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜੋ ਵੀ ਗੱਲਬਾਤ ਹੋਈ ਆ, ਮੈਨੂੰ ਤੁਹਾਡਾ ਪਰਸਨਲੀ ਵਿਊ ਆ ਜਾਂ ਮੇਰਾ ਪਰਸਨਲੀ ਵਿਊ ਆ, ਤੇ ਖਾਸ ਕਰਕੇ ਜਿੰਨੇ ਵੀ ਅੱਜ ਆਪਾਂ ਨੂੰ ਜ਼ਿੰਦਾਬਾਦ ਨੂੰ ਸੁਣ ਰਹੇ ਆ ਜਾਂ ਜ਼ਿੰਦਾਬਾਦ ਨਾਲ ਟੀਵੀ ਨਾਲ ਵੀ ਜੁੜੇ ਹੋਏ ਆ, ਤੇ ਮੈਂ ਤੁਹਾਨੂੰ ਖਾਸ ਕਰਕੇ ਬੇਨਤੀ ਜ਼ਰੂਰ ਕਰੂੰਗਾ ਸਾਰਿਆਂ ਨੂੰ ਵੀ ਤੁਸੀਂ ਆਪਣੋ ਆਪਣੇ ਜਿਹੜੇ ਫਰਜ਼ ਆਪਾਂ ਪਛਾਣੀਏ। ਜੇ ਆਪਾਂ ਉੱਨੀ ਸੌ ਵੀਹ ਵਾਲਾ ਅਕਾਲੀ ਦਲ ਫੇਰ ਉਹੀ। ਦੇਖੋ ਐਡਾ ਮਾਣ ਮਤਾ ਇਤਿਹਾਸ। ਚੌਹਾਨ ਸਾਹਿਬ, ਤੁਸੀਂ, ਮੈਂ ਤੇ ਖਾਸ ਕਰਕੇ ਜਿਹਨੇ ਸਾਡੇ ਕਾਲਰ ਹੈ ਜਾਂ ਸਾਨੂੰ ਅੱਜ ਦੇਖ ਰਹੇ ਆ ਨਾ, ਇਹ ਸਾਰੇ ਕਿਤੇ ਨਾ ਕਿਤੇ ਅਸੀਂ ਕਿਉਂ ਸਾਡੀ ਸ਼ੁਰੂਆਤ ਹੀ ਅਕਾਲੀਆਂ 'ਚੋਂ ਆਉਂਦੀ ਆ। ਹੂੰ
ਇਹਦੇ ਵਿੱਚ ਕੋਈ ਮੇਜਰ ਸਿੰਘ ਜੀ ਕੋਈ ਸ਼ੱਕ ਵਾਲੀ ਗੱਲ ਨਹੀਂ, ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹਨਾਂ ਦੀ ਜਿਹੜੀ ਆਪਣੀ ਘਰ ਦੀ ਕਿਸੇ ਬੰਦੀ ਉਹ ਅਕਾਲੀ ਦਲ ਹੀ ਹੈਗਾ।
ਹੂੰ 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 ਤੇ ਪਰ ਪਰ ਹੁਣ ਇਸ ਵੇਲੇ ਤੁਹਾਨੂੰ ਲੱਗਦਾ ਵੀ ਅਕਾਲੀ, ਓਕੇ ਚੌਹਾਨ ਸਾਹਿਬ ਇੱਕ ਮਿੰਟ ਲਈ ਹੋਲਡ ਕਰਿਓ, ਇੱਕ ਹੋਰ ਕਾਰ ਸਾਡੇ ਕਿਆ ਬਾਤ ਆ, ਸਾਡੇ ਢਿੱਲੋਂ ਸਾਹਿਬ ਦੀ ਇੱਕ ਮੈਨੂੰ ਕਾਲ ਆਈ ਆ, ਪਹਿਲਾਂ ਉਹਨਾਂ ਨੂੰ ਪੁੱਛੀਏ ਉਹਨਾਂ ਦੇ ਮਨ 'ਚ ਕੀ ਬਲਬਲਾ ਆ। ਆ ਹਾਂਜੀ, ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਚਾਲ ਤੁਹਾਡਾ, ਠੀਕ ਠਾਕ ਹੋ?
ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਬਸ ਵਧੀਆ ਜੀ, ਵਧੀਆ, ਠੀਕ ਠਾਕ ਜੀ। ਬਸ ਸੁਣ ਰਹੇ ਸੀ, ਆਹ ਮੁੱਦਾ ਗਰਮ ਹੋਇਆ ਪਿਆ ਜੀ, ਟੌਪਿਕ ਤੁਹਾਡਾ ਠੀਕ ਆ ਜਿੱਦਾਂ ਇਹੀ ਵਿਚਾਰ, ਉਹੀ ਗੱਲ ਆ ਨਾ ਜੀ, ਲੋਕ ਤਾਂ ਚਾਹੁੰਦੇ ਆ, ਬਟ ਸਮੇਂ ਦੇ ਹਿਸਾਬ ਨਾਲ ਹੁਣ ਗੜਬੜਾਂ ਹੋ ਗਈਆਂ, ਹੇਰ ਫੇਰਾਂ ਹੋਈਆਂ ਜਿਹੜੀਆਂ, ਹੁਣ ਉਹਦੇ ਕਰਕੇ ਲੋਕਾਂ 'ਚ ਨਿਰਾਸ਼ਾ ਵੀ ਹੈ ਜੀ।
ਹੂੰ ਹਾਂ
ਲੋਕ ਚਾਹੁੰਦੇ ਆ ਵੀ ਖੇਤਰੀ ਪਾਰਟੀ ਸਟਰੋਂਗ ਹੋਵੇ।
ਹਾਂ ਬਿਲਕੁਲ ਬਿਲਕੁਲ ਢਿੱਲੋਂ ਸਾਹਿਬ, ਸਾਡੇ ਨਾਲ ਨਾ ਤੁਸੀਂ ਸੁਣ ਰਹੇ ਹੋ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਸਾਡੇ ਨਾਲ ਜੁੜੇ ਹੋਏ ਆ, ਤੇ ਅਸੀਂ ਆਪਾਂ ਅੱਜ ਹਲਕੀ ਫੁਲਕੀ ਜੀ ਗੱਲ ਕਰ ਰਹੇ ਸੀਗੇ, ਤੇ ਕਿਉਂ ਖਾਸ ਕਰਕੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜਿਹੜਾ ਸੁਖਬੀਰ ਬਾਦਲ ਸਾਹਿਬ ਨੂੰ ਸਪਸ਼ਟੀਕਰਨ ਗਏ ਉਹ ਦੇਣ ਗਏ ਆ, ਜਿੰਨੀ ਵੀ ਉੱਥੇ ਦੀ ਗੱਲਬਾਤ ਹੋਈ ਆ, ਤੁਸੀਂ ਸਾਰੇ ਇਸ ਜਾਣ ਤੋਂ ਭਾਲੀ ਵਿਧੀ ਤੁਸੀਂ ਵਾਕਫ ਆ, ਔਰ ਤੁਸੀਂ ਖਾਸ ਕਰਕੇ ਆਪਾਂ ਸਾਰੇ ਬਰੇ ਆਪਾਂ ਖਾਸ ਕਰਕੇ ਜਿਹੜਾ ਸੱਤ ਸਮੁੰਦਰੋਂ ਪਾਰ ਆਪਾਂ ਜਿੰਨੇ ਬੈਠੇ ਆ, ਜਿਹੜੇ ਉਸ ਸਿੱਖੀ ਦੇ ਧੁਰੇ ਨਾਲ ਜੁੜੇ ਹੋਏ ਆ, ਅਸੀਂ ਆਲਵੇਜ਼ ਆਪਣੇ ਪੰਜਾਬ ਔਰ ਖਾਸ ਕਰਕੇ ਅਕਾਲੀ ਦਲ ਦੀ ਚੜ੍ਹਦੀ ਕਲਾ ਮੰਗਦੇ ਆ।
ਤੇ ਹਾਂਜੀ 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 ਹਾਂਜੀ। ਨਹੀਂ, ਹਾਂਜੀ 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 ਹਾਂਜੀ।
ਅੱਛਾ, ਤੁਹਾਡੇ ਕੋਲ ਕੋਈ ਕੁਐਸਚਨ ਹੈਗਾ? ਨਾਲ ਚੌਹਾਨ ਸਾਹਿਬ ਜੁੜੇ, ਤੁਹਾਡੇ ਮਨ 'ਚ ਕੋਈ ਹੈ ਬਲਬਲਾ?
ਨਹੀਂ ਨਹੀਂ, ਬਸ ਠੀਕ ਹੈ ਜੀ, ਗੱਲ ਸਹੀ ਹੈ, ਬਸ ਆਹ ਸੁਣੀ ਜਾਂਦੇ ਆ ਵੀ ਸਹੀ ਗੱਲ ਕਰ ਰਹੇ ਹੋ, ਤੁਸੀਂ ਵੀ ਕਰ ਰਹੇ ਹੋ, ਚੌਹਾਨ ਸਾਹਿਬ ਵੀ ਸਹੀ ਦੱਸ ਰਹੇ ਆ, ਸਹੀ ਚੱਲ ਰਿਹਾ ਵੀ, ਵੀ ਸਹੀ ਵਾਰਤਾਲਾਪ ਹੋ ਰਹੀ ਹੈ ਆਪਣੀ, ਵੀ ਹੋਣਾ ਚਾਹੀਦਾ ਜੀ ਤਕੜਾ, ਪਰ ਹੁਣ ਲੋਕਾਂ 'ਚ ਵੀ ਸਾਰਾ ਮਿਕਸ ਮੈਚ ਹੋ ਗਿਆ ਜੀ ਗੱਲਬਾਤ ਉੱਧਰ ਉੱਧਰ ਹੋ ਗਈ।
ਹੂੰ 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 ਠੀਕ ਆ, ਠੀਕ ਆ, ਜੁੜੇ ਰਹੋ, ਜੁੜੇ ਰਹੋ ਥੋੜਾ ਜਿਹਾ ਤੁਸੀਂ ਤੁਸੀਂ ਜੁੜੇ ਰਹੋ ਤੇ ਸੁਣਦੇ ਰਹੋ, ਤੇ ਮੈਂ ਚੌਹਾਨ ਸਾਹਿਬ ਨਾਲ ਫੇਰ ਵਾਪਸ।
ਹਾਂਜੀ ਹਾਂਜੀ ਹਾਂਜੀ, ਸੁਣ ਰਹੇ।
ਹਾਂਜੀ ਚੌਹਾਨ ਸਾਹਿਬ, ਕੈਰੀ ਔਨ ਜੀ।
ਦੇਖੋ ਜਿਹੜੀ ਕਾਲਰ ਸਾਹਿਬਾਂ ਨੇ ਦੋਵਾਂ ਨੇ ਆਪਣੀ ਗੱਲ ਕੀਤੀ ਹੈਗੀ ਆ, ਇਸ ਗੱਲ ਤੋਂ ਤਾਂ ਕੋਈ ਮੁਨਕਰ ਹੈ ਹੀ ਨਹੀਂ ਗਾ ਨਾ ਮੇਜਰ ਸਿੰਘ ਜੀ, ਕਿਉਂਕਿ ਜੇ ਇਹ ਗੱਲ ਕੋਈ ਲੁਕੀ ਛੁਪੀ ਤਾਂ ਹੈ ਹੀ ਨਹੀਂ ਕੋਈ ਵੀ।
ਹਾਂਜੀ। ਹੂੰ ਹੂੰ
ਇਹਦਾ ਸਾਰਾ ਕੁਝ ਜੋ ਉਹਨਾਂ ਦੇ ਕਾਰਨਾਮੇ ਹੋਏ ਆ ਉਹ ਸਾਰੇ ਸਾਹਮਣੇ ਆ।
ਹਾਂਜੀ।
ਲੇਕਿਨ ਇਹ ਤੁਸੀਂ ਆਪਾਂ ਕਹਿ ਸਕਦੇ ਹੈਗੇ ਆ ਕਿ ਜਿਹੜਾ ਤੁਸੀਂ ਆ ਜਿਹੜਾ ਹੁਣ ਸੁਖਬੀਰ ਬਾਦਲ ਦੇ ਉੱਤੇ ਇਕੱਲਾ ਜਿਹੜਾ ਇੰਨਾ ਬੋਝ ਪਿਆ ਹੈਗਾ ਤੇ ਜਿਹੜੇ ਵੱਡੇ ਵੱਡੇ ਬਾਦਲ ਇਸ ਵੇਲੇ ਨਹੀਂ ਹੋਇਆ ਹੋਇਆ ਉਦੋਂ ਹੁੰਦਾ, ਉਦੋਂ ਵੀ ਸੀਗਾ, ਉਦੋਂ ਵੀ ਇਹ ਕੁਝ ਹੋ ਰਿਹਾ ਸੀਗਾ, ਲੇਕਿਨ ਉਸ ਵੇਲੇ ਉਹਨੂੰ ਟੈਕਲ ਕਰਨਾ, ਲੋਕਾਂ ਨੂੰ ਗੁੰਮਰਾਹ ਕਰਨਾ ਆਉਂਦਾ ਸੀ ਬਹੁਤ ਚੰਗੇ ਤਰੀਕੇ ਨਾਲ।
ਹੂੰ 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 ਹੂੰ
ਉਹ ਜਿਹੜਾ ਇਹ ਬੰਦਾ ਏਦਾਂ ਬੋਲਦਾ ਸੀ ਉਹਨੂੰ ਚੁੱਪ ਕਰਾ ਦਿੰਦਾ ਸੀ ਉਹ।
ਬਿਲਕੁਲ ਬਿਲਕੁਲ, ਉਹਨਾਂ ਦੇ ਕੋਲ ਹੂੰ ਤਰੀਕਾ ਸੀ, ਤਰੀਕਾ ਸੀ ਬਿਲਕੁਲ।
ਉਹਦੇ ਕੋਲ ਤਰੀਕੇ ਸੀ, ਉਹਦੇ ਕੋਲ ਤਰੀਕੇ ਬਹੁਤ ਸੀਗੇ, ਤਰੀਕੇ ਉਹਦੇ ਕੋਲ ਬਹੁਤ ਸੀਗੇ, ਠੀਕ ਹੈ।
ਹੂੰ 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 ਠੀਕ ਹੈ ਜੀ,
ਲੇਕਿਨ ਹੁਣ ਜਿਹੜਾ ਹੈਗਾ ਸਿਰ ਤੋਂ ਪਾਣੀ ਜਿੱਦਾਂ ਕਹਿੰਦੇ ਨਾ, ਸਿਰ ਤੋਂ ਪਾਣੀ ਵਾਲੇ ਲੰਘ ਗਿਆ ਇਸ ਵੇਲੇ।
ਠੀਕ ਹੈ ਜੀ।
ਗੁਨਾਹ ਇੰਨੇ ਜ਼ਿਆਦਾ ਹੋ ਚੁੱਕੇ ਹੋਏ ਹੈਗੇ ਆ, ਹੁਣ ਕੌਮ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੈਗਾ।
ਹੂੰ ਹੂੰ
ਔਰ ਦੂਜੇ ਪਾਸੇ ਨਾਲ ਇਹ ਹੈ ਵੀ ਜਿਹੜੀ ਅਕਾਲੀ ਪਾਰਟੀ ਜਿਹੜੀ ਇਸ ਲਈ ਆਪਣੇ ਹੈਗੀ ਆ, ਉਹਦੇ ਵਿੱਚ ਜਿਹੜੇ ਇਹਨਾਂ ਇਲੈਕਸ਼ਨ ਦੇ ਵਿੱਚ ਤੁਸੀਂ ਦੇਖੋ ਪਿਛਲੇ ਤਿੰਨ ਚਾਰ ਇਲੈਕਸ਼ਨ ਦੇ ਵਿੱਚ ਕੋਈ ਕੋਈ ਚੰਗੀ ਰਿਪੋਰਟ ਤਾਂ ਨਹੀਂ ਨਾ ਆਈ ਹੈਗੀ ਕੋਈ ਵੀ।
ਹੂੰ ਹੂੰ ਹਾਂਜੀ।
ਦੂਜਾ ਹੈਗਾ ਜਲੰਧਰ ਦੀ ਜਿਹੜੀ ਰਿਪੋਰਟ ਹੈਗੀ ਹੈ, ਜਲੰਧਰ ਵਿੱਚ ਇਲੈਕਸ਼ਨ ਹੋਏ ਆ, ਉਸ ਇਲੈਕਸ਼ਨ ਦੇ ਵਿੱਚ ਜਿਸ ਪਾਰਟੀ ਨੂੰ ਇਹਨਾਂ ਲੋਕਾਂ ਨੇ ਉਹਦੀ ਮਦਦ ਕੀਤੀ ਹੈ ਕਿ ਉਹਨੂੰ ਕਿੰਨੀ ਸੱਤ ਅੱਠ ਸੌ ਟੋਟਲ ਵੋਟ ਪਈ ਹੈਗੀ ਆ।
ਹੂੰ ਹੂੰ ਹਾਂਜੀ, ਠੀਕ ਆ।
ਤੇ ਉਹ ਇਹ ਇੱਕ ਜਿਹੜੀ ਕਿਤੇ ਕਹਿੰਦੇ ਬੈਂਕਰਪਸੀ ਵਾਲੀ ਗੱਲ ਹੈਗੀ, ਬੈਂਕਰਪਸੀ ਹੋ ਗਈ ਉਸ ਵੱਲ ਦੇ ਵਿੱਚ।
ਹੂੰ ਹੂੰ ਹੂੰ
ਤੇ ਉਹਨਾਂ ਲੋਕਾਂ ਨੂੰ ਜਿਹੜੇ ਇਸ ਵੇਲੇ ਜਿਨ੍ਹਾਂ ਨੇ ਝੰਡਾ ਚੁੱਕਿਆ ਵੀ ਹੈਗਾ ਨਾ, ਇਹ ਉਹਨਾਂ ਨੂੰ ਕੋਈ ਹੋਰ ਰਸਤਾ ਹੈ ਹੀ ਕੋਈ ਨਹੀਂ ਸੀਗਾ, ਉਹਨਾਂ ਨੂੰ ਚੁੱਕਣਾ ਪੈਣਾ ਸੀ, ਲੇਕਿਨ ਚੰਗਾ ਹੋਇਆ ਚੁੱਕ ਲਿਆ।
ਹੂੰ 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 ਹੂੰ
ਹੁਣ ਇਹਦਾ ਜਿਹੜਾ ਰਿਜ਼ਲਟ ਹੈਗਾ ਆ ਉਹ ਚੰਗਾ ਹੀ ਨਿਕਲੇਗਾ।
ਹੂੰ ਹੂੰ
ਇਹਨੂੰ ਅੱਗੇ ਪਿੱਛੇ ਥੋੜਾ ਟਾਈਮ ਹੋ ਸਕਦਾ ਹੈਗਾ, ਲੇਕਿਨ ਇਹਦੇ ਰਿਜ਼ਲਟ ਜਿਹੜੇ ਚੰਗੇ ਹੋਣਗੇ। ਕੌਮ ਜਿਹੜੀ ਆ ਉਹ ਐਸੇ ਬੜੀ ਉਤਸੁਕਤਾ ਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਉਹ ਜੁੜੀ ਹੋਈ ਹੈਗੀ ਆ, ਔਰ ਉਹਦਾ ਇਸ ਪ੍ਰੈਸ਼ਰ ਵੀ ਹੈ ਸਾਰੇ ਪਾਸੇ। ਤੇ ਮੈਂ ਇਹ ਸਮਝਦਾ ਹੈਗਾ ਵੀ ਇਹਦਾ ਕੋਈ ਮਾੜਾ ਨਹੀਂ, ਚੰਗਾ ਰਿਜ਼ਲਟ ਹੀ ਨਿਕਲੇਗਾ।
ਹੂੰ ਹੂੰ
ਔਰ ਸਾਨੂੰ ਇਹਨਾਂ ਤੋਂ, ਇਹਨਾਂ ਕੌਮ ਕੌਮੀ ਦੁਖੀ ਜਿਹੜੇ ਲੋਕ ਹੈਗੇ ਆ, ਉਹਨਾਂ ਤੋਂ ਛੁਟਕਾਰਾ ਮਿਲਣ ਦੀ ਸਾਨੂੰ ਇੱਕ ਆਸ ਬੱਝ ਗਈ ਆ।
ਹੂੰ ਹੂੰ ਠੀਕ ਆ ਚੌਹਾਨ ਸਾਹਿਬ। ਚਲੋ ਦੇਖੋ, ਆਪਾਂ ਤਾਂ ਉਸ ਪੰਜਾਬ ਲਈ ਜਾਂ ਉਸ ਅਕਾਲੀ ਦਲ ਦੀ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ, ਉੱਨੀ ਸੌ ਵੀਹ ਵਾਲੇ ਅਕਾਲੀ ਦਲ ਦੀ ਅਸੀਂ ਚੜ੍ਹਦੀ ਕਲਾ ਦਵਾਂਗੇ। ਖਾਸ ਕਰਕੇ ਜੇ ਆਪਾਂ ਨੂੰ ਅੱਜ ਮਹਾਰਾਜਾ ਰਣਜੀਤ ਸਿੰਘ ਵਾਲੀ ਗੱਲਬਾਤ, ਜੇ ਉਹ ਕਿਸੇ ਸਮੇਂ ਉਹਨਾਂ ਨੂੰ ਵੀ ਇੱਥੇ ਹੀ ਅਕਾਲ ਤਖਤ ਤੇ ਸੱਦ ਕੇ ਕੁਛ ਨਾ ਕੁਛ ਤਨਖਾਹਾਂ ਲੱਗੀਆਂ ਸੀ, ਤੇ ਖਾਸ ਕਰਕੇ ਜੇ ਆਪਾਂ ਉਸੇ ਹੀ ਮਾਣ ਮੱਤੇ ਇਤਿਹਾਸ ਨੂੰ ਅੱਗੇ ਲੈ ਕੇ ਜਾਣਾ ਤਾਂ ਥੋੜਾ ਜਿਹਾ ਸਾਨੂੰ ਸਾਡੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਵੀ ਥੋੜਾ ਜਿਹਾ ਨਾ ਅਕਾਲੀ ਫੂਲਾ ਸਿੰਘ ਵਾਲੀ ਗੱਲਬਾਤ ਕਰਨੀ ਪੈਣੀ ਹੈ, ਥੋੜਾ ਜਿਹਾ ਉਹੀ ਕਿਰਦਾਰਾਂ ਦੇ ਵਿੱਚ ਆਉਣਾ ਪੈਣਾ ਆ। ਆਮ ਰਾਈਟ?
ਬਿਲਕੁਲ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਦੂਜੀ ਗੱਲ ਇਹ ਹੈਗੀ ਆ, ਇੱਕ ਆਮ ਜਿਹੜੇ ਹੈਗੇ ਨਾ ਜਿਹੜੇ ਫੌਜੀ ਵੱਡੇ ਅਫਸਰ ਵੀ ਹੋਏ, ਉਹਨਾਂ ਨੇ ਵੀ ਗੱਲ ਕਹੀ ਹੈ।
ਹੂੰ ਹੂੰ ਹੂੰ
ਮੈਂ ਉਹਨਾਂ ਦਾ ਇੱਕ ਵਾਰੀ ਸੁਣਿਆ ਸੀ, ਉਹ ਕਹਿੰਦੇ ਸਾਡੀ ਕੌਮ ਇਦਾਂ ਦੀ ਹੈਗੀ ਆ, ਜੇ ਸਾਡਾ ਲੀਡਰ ਮਾੜਾ ਹੋਵੇ ਤਾਂ ਚੁੱਕ ਕੇ ਆਪ ਮੋਰਚੇ 'ਚ ਫੜ ਕੇ ਲੈ ਜਾਂਦੇ ਆ ਉਹ।
ਹੂੰ ਹੂੰ ਹੂੰ
ਮੈਨੂੰ ਜੋ ਲੱਗ ਰਿਹਾ ਹੈ, ਇਸ ਮੇਰੀ ਸੋਚ ਹੈਗੀ ਆ, ਮੈਂ ਇਹ ਸਮਝਦਾ ਹੈਗਾ ਤੇ ਇਸ ਵੇਲੇ ਕੌਮ ਜਿਹੜੀ ਆ ਉਹ ਜਾਗੀ ਹੋਈ ਹੈਗੀ ਆ, ਜਥੇਬੰਦੀਆਂ ਜਾਗੀਆਂ ਹੈਗੀਆਂ, ਔਰ ਐਸੇ ਪ੍ਰਚਾਰ ਇਸ ਲਈ ਕਾਫੀ ਹੋ ਰਿਹਾ ਹੈਗਾ।
ਠੀਕ ਆ। ਹੂੰ
ਤੇ ਮੈਨੂੰ ਇਸ ਗੱਲ ਦੀ ਬੜੀ ਆਸ ਹੈ ਇਸ ਗੱਲ ਦੇ ਨਾਲ ਕਿ ਹੁਣ ਇਹਦਾ ਰਿਜ਼ਲਟ ਕੋਈ ਚੰਗੇ ਨਿਕਲਣਗੇ।
ਹੂੰ ਹੂੰ ਚੌਹਾਨ ਸਾਹਿਬ ਜੀ, ਆਪਾਂ ਪ੍ਰੋਗਰਾਮ ਦੇ ਹੁਣ ਲਾਸਟ ਵਿੱਚ ਆ ਗਏ ਆ। ਤੁਹਾਨੂੰ ਲੱਗਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਜਿਹੜਾ ਸਪਸ਼ਟੀਕਰਨ ਜੋ ਉੱਥੇ ਪੇਸ਼ ਹੋਏ ਆ, ਉਹਦੇ ਕੋਈ ਚੰਗੇ ਸਿੱਟੇ ਨਿਕਲਣਗੇ?
ਦੇਖੋ, ਉਹਦੇ ਵਿੱਚ ਜਿਹੜਾ ਹੈਗਾ ਨਾ, ਇਸ ਵੇਲੇ ਜਿਹੜੇ ਕੌਮ ਦੇ ਹੋਰ ਜਥੇਬੰਦੀਆਂ ਸਾਰੀਆਂ ਜਾਂ ਕੌਮੀ ਹਿਤੈਸ਼ੀ ਲੋਕ ਹੈਗੇ ਆ, ਉਹਨਾਂ ਨੇ ਇਸ ਵੇਲੇ ਇਸ ਵੇਲੇ ਜੋ ਲਿਖ ਕੇ ਵੀ ਦਿੱਤਾ ਹੈਗਾ, ਇਹ ਤਾਂ ਦੋ ਪੱਖ ਉਹਦੇ ਕਹੇ ਜਾ ਸਕਦੇ ਹੈਗੇ ਆ।
ਹੂੰ
ਉਹ ਇਹ ਹੈਗੇ ਆ ਵੀ ਇੱਕ ਤਾਂ ਇਹ ਠੀਕ ਹੈ ਵੀ ਜੋ ਲਿਖ ਕੇ ਦਿੱਤਾ ਹੈਗਾ ਉਹਦੇ ਲਈ ਉਹਨਾਂ ਨੂੰ ਸਿੰਘ ਸਾਹਿਬਾਨ ਨੂੰ ਕੁਝ ਵੀ ਕਹਿਣਾ ਅਜੇ ਠੀਕ ਨਹੀਂ ਹੋਊਗਾ, ਕਿਉਂਕਿ ਪੰਜ ਸਿੰਘ ਸਾਹਿਬਾਨ ਜਿਹੜੇ ਪੜ੍ਹ ਉਹ ਦੇਖ ਪੜ੍ਹ ਕੇ ਫਿਰ ਗੱਲ ਕਰਨਗੇ, ਲੇਕਿਨ ਗੱਲ ਤਾਂ ਉਹ ਬਾਹਰ ਆਉਣੀ ਹੈ ਨਾ ਉਹ।
ਹੂੰ
ਤੇ ਉਹਦਾ ਜਿਹੜਾ ਐਕਸ਼ਨ ਰਿਐਕਸ਼ਨ ਜਿਹੜਾ ਹੈਗਾ ਉਹ ਸੰਗਤ ਦੇ ਵੱਲੋਂ ਹੋਣਾ ਆ, ਕੌਮ ਵੱਲੋਂ ਹੋਣਾ ਆ।
ਹੂੰ ਹੂੰ
ਤੇ ਕਿਉਂਕਿ ਜੇ ਉਹਦੇ ਵਿੱਚ ਉਹਨਾਂ ਨੇ ਆਪਣੀ ਇਮਾਨਦਾਰੀ ਨਾਲ ਜਿੰਨੇ ਵੀ ਗੁਨਾਹ ਹੋਏ ਹੈਗੇ, ਜਿਹੜੇ ਕਿ ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੈਗਾ ਬਹੁਤ ਸਾਰੇ, ਤੇ ਜੇ ਉਹ ਵਿੱਚ ਮੈਂਸ਼ਨ ਹੋਣਗੇ ਤਾਂ ਫੇਰ ਤਾਂ ਕੋਈ ਗੱਲ ਜਿਹੜੀ ਆ ਉਹਦੇ ਬਾਰੇ ਹੋਏਗਾ, ਲੇਕਿਨ ਅਜੇ ਆਪਾਂ ਕਿਆਸ ਅਰਾਈਆਂ ਲਾ ਸਕਦੇ ਹਾਂ ਵੀ ਉਹ 'ਚ ਕੀ ਲਿਖਿਆ ਹੋਏਗਾ।
ਹੂੰ ਚਲੋ ਠੀਕ ਆ, ਤੇ ਆਪਾਂ ਇੱਥੇ ਹੀ ਮੈਂ ਤੁਹਾਤੋਂ ਇਜਾਜ਼ਤ ਲੈਣੀ ਆ ਤੇ ਅਸੀਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਾਂਗੇ, ਤੇ ਮੈਂ ਕਹੂੰਗਾ ਵੀ ਜਲਦ ਆਪਾਂ ਹੋਰ ਕਿਸੇ ਟੌਪਿਕ ਤੇ ਤੁਹਾਡੇ ਨਾਲ ਫਿਰ ਤੁਹਾਡੇ ਨਾਲ ਵਾਰਤਾਲਾਪ, ਲੰਮੀਆਂ ਚੌੜੀਆਂ ਹੋਰ ਗੱਲਾਂ ਬਾਤਾਂ ਕਰਾਂਗੇ। ਅੱਜ ਦਾ ਪ੍ਰੋਗਰਾਮ ਆਸ ਕਰ ਰਿਹਾ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗਾ ਹੋਣਾ। ਤੇ ਚੌਹਾਨ ਸਾਹਿਬ, ਮੈਂ ਤੁਹਾਤੋਂ ਇੱਥੋਂ ਇਜਾਜ਼ਤ ਲੈਣੀ ਆ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਆਸ ਕਰ ਰਿਹਾ ਵੀ ਅੱਜ ਦੇ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਣਾ, ਤੇ ਰਲ ਮਿਲ ਕੇ ਮੈਂ ਜਦੋਂ ਵੀ ਕੋਈ ਗੱਲਬਾਤ ਆਉਂਦੀ ਆ, ਮੇਰੇ ਮਨ ਦੇ ਵਿੱਚ ਕੋਈ ਬਲਬਲਾ ਆਉਂਦਾ, ਤੇ ਮੈਂ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਨਾਲ ਗੱਲਾਂ ਬਾਤਾਂ ਕਰਕੇ ਤੁਹਾਡੇ ਤੱਕ ਅਸੀਂ ਪਹੁੰਚਦੀ ਕਰਦੇ। ਜੇ ਤੁਹਾਨੂੰ ਚੰਗਾ ਲੱਗਦਾ ਪ੍ਰੋਗਰਾਮ ਤਾਂ ਵੀ ਤੁਹਾਡਾ welcome ਹੈ। ਤੁਸੀਂ ਕੁਝ ਅਪਡੇਟ ਕਰਾਉਣੀ ਚਾਹੁੰਦੇ ਜੇ, ਜਿੱਦਾਂ ਵੀ ਤੁਹਾਨੂੰ ਲੱਗਦਾ, ਕਿਉਂ ਅਸੀਂ ਤੁਹਾਡੇ ਨਾਲ ਆ। Jindabad Tv ਦੇ ਨਾਲ ਤੁਸੀਂ ਜੁੜਦੇ ਆ ਤੇ ਰੇਡੀਓ ਵੀ ਤੁਸੀਂ ਨਾਲ ਨਾਲ ਸੁਣਦੇ ਹੋ। ਇੱਥੇ ਮੈਨੂੰ ਵੀ ਦਿਓ ਇਜਾਜ਼ਤ, ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ, ਤੇ ਨਾਲ ਜੁੜੇ ਰਹੋ ਤੇ ਪਿਆਰ ਸਤਿਕਾਰ ਬਣਾ ਕੇ ਰੱਖਿਓ। ਐਂਡ 'ਚ ਖੁਸ਼ ਰਹੋ, ਆਬਾਦ ਰਹੋ ਤੇ ਜੁੜੇ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਦੇ ਨਾਲ। ਤੇ ਮੇਰੇ ਵੱਲੋਂ ਤੁਹਾਨੂੰ ਇੱਕ ਵਾਰੀ ਫਿਰ ਸਤਿ ਸ੍ਰੀ ਅਕਾਲ।